ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ ਕਛਹਿਰੇ ਦੀ ਸਿਲਾਈ ਤੇ ਕਟਾਈ ਬਾਰੇ ਇੱਕ ਬਹੁਤ ਹੀ ਖਾਸ ਚੀਜ਼, ਬਹੁਤ ਹੀ ਖਾਸ ਜਾਣਕਾਰੀ ਆ। ਕਛਹਿਰੇ ਦੀ ਆਪਾਂ ਲੰਬਾਈ ਕਿੱਦਾਂ ਰੱਖਣੀ ਆ ਤੇ ਕਟਾਈ ਕਿੱਦਾਂ ਰੱਖਣੀ ਆ, ਇਹਦੇ ਬਾਰੇ ਪ੍ਰੋਪਰ ਮੈਂ ਤੁਹਾਨੂੰ ਜਾਣਕਾਰੀ ਦਊਂਗੀ। ਦੇਖੋ, ਕਈ ਵਾਰੀ ਕੀ ਹੁੰਦਾ ਆ ਕਿ ਆਪਾਂ ਜਦੋਂ ਕਛਹਿਰੇ ਦੀ ਕਟਾਈ ਕਰਦੇ ਆ, ਸਿਲਾਈ ਕਰਦੇ ਆ, ਤੇ ਆਪਣੇ ਕਛਹਿਰੇ ਦੀ ਲੈਂਥ ਜਿਹੜੀ ਆ ਉਹ ਘੱਟ ਜਾਂਦੀ ਆ। ਜਿੰਨੀ ਆਪਾਂ ਨੂੰ ਚਾਹੀਦੀ ਹੁੰਦੀ ਆ ਓਨੀ ਲੈਂਥ ਕਛਹਿਰੇ ਦੀ ਨਹੀਂ ਬਣਦੀ, ਲੈਂਥ ਘੱਟ ਜਾਂਦੀ ਆ। ਤੇ ਜਿਹੜੀ ਚੌੜਾਈ ਹੁੰਦੀ ਆ ਉਹ kachera ਸਟਿਚ ਹੋਣ ਤੋਂ ਬਾਅਦ ਜਿਹੜੀ ਚੌੜਾਈ ਆ ਉਹ ਵੱਧ ਜਾਂਦੀ ਆ। ਇਹਦਾ ਰੀਜ਼ਨ ਇਹ ਹੁੰਦਾ ਆ ਕਿ ਆਪਾਂ ਜਿਹੜਾ kachera ਆ ਉਹ ਰੇਬ ਕੱਟਦੇ ਆ, ਮਤਲਬ ਕਿ ਜਿਹੜਾ kachera ਹੁੰਦਾ ਝੋਲੀ ਬਣਾ ਕੇ ਆਪਾਂ ਕੱਟਦੇ ਆ, ਇਹਦਾ ਕਰਕੇ ਜਿਹੜੀ ਆਪਣੀ ਚੌੜਾਈ ਹੁੰਦੀ ਆ ਉਹ ਵੱਧ ਜਾਂਦੀ ਆ, kachera ਔਰੇਬ ਹੋ ਜਾਂਦਾ ਆ, ਠੀਕ ਆ। ਤੇ ਇਸ ਕਰਕੇ ਆਪਣੀ ਜਿਹੜੀ ਚੌੜਾਈ ਆ ਉਹ ਵੱਧ ਜਾਂਦੀ ਆ ਤੇ ਜਿਹੜੀ ਲੈਂਥ ਆ, ਲੰਬਾਈ ਆ, ਉਹ ਘੱਟ ਜਾਂਦੀ ਆ, ਠੀਕ ਆ। ਤੇ ਮੈਂ ਤੁਹਾਨੂੰ ਦੱਸੂੰਗੀ ਇਸ ਵੀਡੀਓ ਦੇ ਵਿੱਚ ਕਿ ਆਪਾਂ ਲੰਬਾਈ ਕਿੱਦਾਂ ਰੱਖਣੀ ਆ ਤੇ ਚੌੜਾਈ ਕਿੱਦਾਂ ਰੱਖਣੀ ਆ, ਜਿਹਦੇ ਨਾਲ ਆਪਣਾ kachera ਜਿਹੜਾ ਬਿਲਕੁਲ ਪਰਫੈਕਟ ਨਾਪ ਦੇ ਨਾਲ ਤਿਆਰ ਹੋਵੇ, ਠੀਕ ਆ। ਮੰਨ ਲਓ ਤੁਸੀਂ ਸਤਾਰਾਂ ਇੰਚ ਕਛਹਿਰੇ ਦੀ ਲੈਂਥ ਰੱਖਣੀ ਆ, ਜੇ ਸਤਾਰਾਂ ਇੰਚ ਤੁਸੀਂ ਲੈਂਥ ਰੱਖਣੀ ਆ ਕਛਹਿਰੇ ਦੀ, ਫਿਰ ਤੁਸੀਂ ਬਾਈ ਇੰਚ ਕਛਹਿਰੇ ਦੀ ਲੈਂਥ ਰੱਖਣੀ ਆ। ਕਟਿੰਗ ਕਰਨ ਵੇਲੇ ਕੱਪੜੇ ਦੀ ਲੈਂਥ ਆਪਾਂ ਬਾਈ ਇੰਚ ਤੇ ਨਿਸ਼ਾਨੀ ਲਾ ਕੇ ਫਿਰ ਆਪਾਂ ਫੋਲਡ ਕਰਨੀ ਆ। ਤੇ ਜਿਹੜੀ ਚੌੜਾਈ ਆ, ਚੌੜਾਈ kachera ਸਿਪਣ ਤੋਂ ਬਾਅਦ ਆਪਣੀ ਜਿਹੜੀ ਆ ਵੱਧ ਜਾਂਦੀ ਆ, ਠੀਕ ਆ। ਤੇ ਚੌੜਾਈ ਵਿੱਚੋਂ ਆਪਾਂ ਦੋ ਇੰਚ ਘਟਾ ਕੇ ਫਿਰ ਆਪਾਂ ਚੌੜਾਈ ਲੈਣੀ ਹੁੰਦੀ ਆ। ਤੇ ਆਪਾਂ ਨਿਸ਼ਾਨੀ ਲਾ ਕੇ ਜਿੱਦਾਂ ਕਿ ਝੋਲੀ ਬਣਾ ਕੇ ਕੱਟਦੇ ਆ। ਮੈਂ ਕਛਹਿਰੇ ਦੀ ਪ੍ਰੋਪਰ ਕਟਿੰਗ ਤੇ ਸਟਿਚਿੰਗ ਦੀ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਆ, ਮੈਂ ਉਹਦਾ ਲਿੰਕ ਉੱਪਰ ਆਈ ਬਟਨ ਤੇ ਦੇ ਦੂੰਗੀ, ਉੱਥੋਂ ਚੈੱਕ ਕਰਕੇ ਤੁਸੀਂ ਉਹ ਵਾਲੀ ਵੀਡੀਓ ਵੇਖ ਲਿਓ। ਦੇਖੋ, ਉਹ ਵੀਡੀਓ ਦੇ ਵਿੱਚ ਮੈਂ ਪ੍ਰੋਪਰ ਤੁਹਾਨੂੰ ਦੱਸਿਆ ਹੋਇਆ ਕਿ ਝੋਲੀ ਕਿੱਦਾਂ ਬਣਾਉਣੀ ਆ, ਕਟਾਈ ਕਿੱਦਾਂ ਕਰਨੀ ਆ, ਸਿਲਾਈ ਕਿੱਦਾਂ ਕਰਨੀ ਆ, ਬਾਕੀ ਜੋ ਬਰੀਆਂ ਲਗਾਉਣੀਆਂ, ਪੌਂਚੇ ਬਣਾਉਣੇ, ਸਭ ਉਹਦੇ ਵਿੱਚ ਮੈਂ ਦੱਸਿਆ ਕਿ kachera ਆਪਾਂ ਕਿੱਦਾਂ ਸੀਣਾ ਆ। ਦੱਸਣਾ ਭੁੱਲ ਗਈ ਸੀ ਇਹ ਚੀਜ਼ ਕਿ ਆਪਾਂ ਲੈਂਥ ਕਿੱਦਾਂ ਰੱਖਣੀ ਆ ਤੇ ਚੌੜਾਈ ਕਿੱਦਾਂ ਰੱਖਣੀ ਆ, ਠੀਕ ਆ। ਸੋ ਫਰੈਂਡਸ, ਵੀਡੀਓ ਯੂਸਫੁਲ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਚੰਗੀ ਲੱਗੀ ਹੋਵੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਸੋ ਫਰੈਂਡਸ, ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।